ਕੱਲਾ ਭਾਨੇ ਨੂੰ ਬਾਹਰ ਲਿਆਉਣ ਦਾ ਮਸਲਾ ਨਹੀਂ ਆ ਭਾਨੇ ਨੂੰ ਪਰਚੇ ਰੱਦ ਕਰਾਉਣ ਦਾ ਵੀ ਐ ਤਲਵਾਰੋਂ ਵੀ ਲੰਕੀ ਗਈ ਫਿਰ ਗੱਲ ਤਾਂ ਉੱਥੇ ਖੜੀ ਐ ਨਾ ਗਾਹਾਂ ਪਰਚੇ ਰੱਦ ਕਰਾ ਕੇ ਉਹਦੀ ਕੈਂਸਲੇਸ਼ਨ ਭਰ ਕੇ ਉਹ ਕੋਰਟ ਚ ਕਿਵੇਂ ਲਿਜਾਣੇ ਆ ਉੱਥੋਂ ਰੱਦ ਕਰਾਉਣੇ ਗੱਲ ਉੱਥੋਂ ਤੱਕ ਖੜੀ ਆ ਅਸੀਂ ਉੱਥੋਂ ਤੱਕ ਖੜੇ ਆ ਲੰਮੀ ਚੌੜੀ ਗੱਲਬਾਤ ਹੋਈ ਐ ਸਾਰੇ ਆਗੂ ਸਹਿਬਾਨ ਖੜੇ ਆ ਅਸੀਂ ਆਥਨ ਤੱਕ ਤਰੀਕ ਰਹੇ ਆ ਕਿਉਂਕਿ 10 ਤਰੀਕ ਦਾ ਅਸੀਂ ਸਮਾਂ ਜਿਹੜਾ ਦਿੱਤਾ ਸੀਗਾ ਰਿਹਾਈ ਵਾਲਾ ਬਿਨਾਂ ਸ਼ਰਤ ਰਿਹਾਈ ਵਾਲੀ ਗੱਲ ਆ ਸੋ ਇਹ ਆਥਨ ਤੱਕ ਕੀ ਕਰਦੇ ਨੇ ਇਹ ਪ੍ਰਸ਼ਾਸਨ ਨੇ ਦੇਖਣਾ ਆਥਨ ਤੱਕ ਸਾਡਾ ੜੀਕਣਾ ਉਹ ਤੋਂ ਪਹਿਲਾਂ ਕੋਈ ਵੀ ਅਸੀਂ ਬਿਆਨ ਦੇਣਾ ਅਸੀਂ ਮੁਨਾਸਬ ਨਹੀਂ ਸਮਝਦੇ ਕਿਉਂਕਿ 10 ਤਰੀਕ ਹਾਲੇ ਨੰਗੀ ਨਹੀਂ ਹਾਲੇ 12 ਮਈ ਤੱਕ ਦਾ ਸਮਾਂ ਹੈਗਾ ੜੀਕਦੇ ਆ ਨਹੀਂ ਅਗਲਾ ਪ੍ਰੋਗਰਾਮ ਅਸੀਂ ਦੁਬਾਰਾ ਫਿਰ ਦੱਸਦੇ ਹਾਂ ਹੁਣ ਕੋਈ ਫੈਸਲਾ ਹੋਇਆ ਨਹੀਂ ਫਿਲਹਾਲ ਕੋਈ ਇੱਥੇ ਰੱਖਣ ਦਾ ਕੋਈ ਖਾਸ ਵਜ੍ਹਾ ਸੀ ਕਿ ਜਿਵੇਂ ਕੋਈ ਕਹ ਰਿਹਾ ਉੱਥੇ ਰੱਖਣੀ ਚਾਹੁੰਦਾ ਚਲੋ ਇਹ ਤਾਂ ਪ੍ਰਸ਼ਾਸਨ ਦਾ ਹੁੰਦਾ ਹੀ ਆ ਨਾ ਇੱਥੇ ਆ ਜਾਓ ਜੀ ਉੱਥੇ ਆ ਜਾਓ ਜੀ ਮੀਟਿੰਗਾਂ ਕਰਦੀਆਂ ਜੀ ਕਈ ਮੀਟਿੰਗਾਂ ਹੋ ਗਈਆਂ ਇਹ ਤਾਂ ਉਹਦੇ ਵਿੱਚ ਸਾਡਾ ਸੀਗਾ ਪ੍ਰੋਗਰਾਮ ਆ ਜਿਹੜਾ ਅਸੀਂ ਇੱਥੇ ਫੂਲ ਦਾ ਕੀਤਾ ਹਮ ਸਾਨੂੰ ਜਿਹੜੇ ਜਿਵੇਂ ਤੁਹਾਨੂੰ ਪਤਾ ਹੈ ਕਿ 13 ਫਰਵਰੀਰ ਵਾਲੇ 'ਚ ਅਸੀਂ ਸਾਰੇ ਰੁਝੇ ਹੋਏ ਆ ਸਰਜੀਤ ਫੂਲ ਜੀ ਦਾ ਇਹ ਪਿੰਡ ਸੀਗਾ ਮੈਂ ਵੀ ਇਧਰ ਅਸੀਂ ਨੇੜੇ ਢੇੜੇ ਸੀਗੇ ਰੁਲਦੂ ਸਿੰਘ ਨੂੰ ਵੀ ਅਸੀਂ ਬੇਨਤੀ ਕੀਤੀ ਇਧਰ ਮਾਨਸਾ ਤੋਂ ਇਧਰ ਆਏ ਨੇ ਅਸੀਂ ਇਹ ਅਸੀਂ ਥਾ ਕੀਤਾ ਸੈਟ ਇੱਥੇ ਕਿ ਬਰਨਾਲੇ ਸਾਨੂੰ ਜਾਣਾ ਜਿਹੜਾ ਸਮਾਂ ਜ਼ਿਆਦਾ ਲੱਗਣਾ ਇੱਥੇ ਫੂਲ ਅਸੀਂ ਕੀਤਾ ਮੰਗਾ ਜਿਹੜੀ ਜਿਹੜੀ ਅਧਿਕਾਰੀ ਇੱਥੇ ਪਹੁੰਚੇ ਮੰਗ ਤਾਂ ਕੋਈ ਹੈ ਹੀ ਨਹੀਂ ਮੰਗੋ ਉਹੀ ਆ ਰਿਹਾ ਕਰਨ ਦੀ ਗੱਲ ਨਹੀਂ ਜੀ ਤਿੰਨ ਮੰਗਾ ਜੀ ਅੱਛਾ ਪਹਿਲੀ ਰਿਹਾ ਕਰਨ ਵਾਲੀ ਦੂਜੀ ਜਿਹੜੀ ਹੈਗੀ ਐ ਜਿਹੜੇ ਉਸ ਦਿਨ ਵੀ ਜੇ ਕੋਈ ਕੇਸ ਪਾਇਆ ਜਾਂ ਕਿਸੇ ਦੀ ਗ੍ਰਿਫਤਾਰੀ ਕੀਤੀ ਉਹ ਸਾਰੇ ਦੇ ਸਾਰੇ ਰਿਲੀਜ਼ ਕਰਨ ਵਾਲੀ ਤਿੰਨ ਤਰੀਕ ਨੂੰ ਤੀਜੀ ਜੋ ਉੱਥੇ ਨੁਕਸਾਨ ਕੀਤਾ ਕੋਈ ਵੀ ਹਿੱਕਲ ਭੰਨਿਆ ਕੋਈ ਕੈਮਰੇ ਦੀ ਭੰਨ ਤੋੜ ਕੀਤੀ ਹੈ ਕਿਸੇ ਦੀ ਉਹਨਾਂ ਦਾ ਜਿਹੜਾ ਨੁਕਸਾਨ ਪੂਰਤੀ ਕਰਨ ਦੀ ਇਹ ਤਿੰਨ ਮੰਗਾਂ ਤੇ ਲਿਖਤੀ ਸਮਝੌਤਾ ਹੋਇਆ ਸਾਈਨ ਹੋਇਆ ਦੋਨੇ ਤਰ੍ਹਾਂ ਦੇ ਤਿੰਨੇ ਹੀ ਮੰਗਾਂ ਹੁਣ ਹੈਗੀਆਂ ਨੇ ਵੀ ਜੇ ਤਿੰਨੇ ਮੰਗਾਂ ਦਾ ਨਵਟਾਰਾ ਆਥਨ ਟਿਕਰ ਹੋ ਜਾਂਦਾ ਅਸੀਂ ਆਥਨ ਟਿਕਰ ਬੇਟ ਕਰਾਂਗੇ ਸ਼ਾਮ ਟਿਕਰ ਫਿਰ ਓਕੇ ਆ ਜੇ ਨਵਟਾਰਾ ਤਿੰਨਾ ਦਾ ਨਹੀਂ ਹੁੰਦਾ ਕੋਈ ਫਿਰ ਅਗਾਹ ਜਿਹੜਾ ਅਸੀਂ ਦੁਬਾਰੇ ਬੈਠ ਕੇ ਫਿਰ ਗਾਹਾਂ ਕਰਾਂਗੇ ਤਿੰਨੇ ਜ਼ਰੂਰੀ ਆ ਵੀ 31 ਮੰਗ ਲਈ ਤਾਂ ਵੀ ਕੋਈ ਨਹੀਂ ਚਾਹਦਾ ਨਹੀਂ ਜੀ ਕੋਈ ਨਹੀਂ ਤਿੰਨੇ ਜ਼ਰੂਰੀ ਆ ਜੀ ਜੇ ਇਹਨਾਂ ਟਾਈਮ ਤਿੰਨੇ ਤੰਨੇ ਜੀ ਇੰਨਾ ਟਾਈਮ ਕਿਉਂ ਲਾ ਰਿਹਾ ਹੈ ਪ੍ਰਸ਼ਾਸਨ ਜਦੋਂ ਲਿਖਤ ਸਮਝੌਤਾ ਹੀ ਹੋਇਆ ਸੀਗਾ ਤਿੰਨਾਂ ਦੇ ਪੁੱਛਦੇ ਤੁਸੀਂ ਤਿੰਨਾਂ ਤੋਂ ਮੈਂ ਦੱਸਦਾ ਪਹਿਲਾ ਤਾਂ ਇਹ ਹੈਗਾ ਵੀ ਅੱਜ 10 ਤਰੀਕ ਨੂੰ ਧੀ ਰਿਹਾਈ ਹੋਵੇ ਦੂਜੀ ਸੈਕੰਡ ਹੈਗੀ ਹੈ ਵੀ ਜਿਹੜੇ ਉਸ ਦਿਨ 3 ਤਰੀਕ ਨੂੰ ਕੋਈ ਜੇ ਨਵਾਂ ਪਰਚਾ ਪਾਇਆ ਕੋਈ ਜਾਂ ਕੋਈ ਬੰਦੇ ਅਰੈਸਟ ਕੀਤੇ ਆ ਉਹ ਸਾਰੇ ਦੇ ਸਾਰੇ ਖਤਮ ਹੋਣ ਪਰਚੇ ਉਹ ਤੇ ਤੀਜਾ ਜਿਹੜਾ ਹੈਗਾ ਜਿਹੜਾ ਨੁਕਸਾਨ ਕਿ ਹੋਇਆ ਕਿਸੇ ਦਾ ਵੀ ਕਿਸੇ ਵਹਿਕਲ ਦਾ ਨੁਕਸਾਨ ਹੋਇਆ ਕਿਸੇ ਕੈਮਰੇ ਦਾ ਨੁਕਸਾਨ ਹੋਇਆ ਉਹਦੇ ਨੁਕਸਾਨ ਦੀ ਪੂਰਤੀ ਕੀਤੀ ਜਾਵੇ ਇਹ ਮੇਤਨ ਮੰਗਾ ਜੀ ਮੇਰੇ ਸੀ ਪ੍ਰਸ਼ਨ ਕਰਿਆ ਪ੍ਰਸ਼ਾਸਨ ਵੀ ਜਦੋਂ ਲੈਕਤੀ ਹੋ ਗਿਆ ਸੀ ਫੇਰ ਅੱਜ ਵਾਲੀ ਮੀਟਿੰਗ ਕਰਦੇ ਜੀ ਮੈਂ ਕਰਦਾ ਮੇਰਾ ਖਿਆਲ ਹੈ ਪ੍ਰਸ਼ਾਸਨ ਨਾਲ ਸਾਡੀ ਚੌਥੀ ਮੀਟਿੰਗ ਹੂੰ ਦੋ ਤਾਂ ਉਹ ਤੋਂ ਪਹਿਲਾਂ ਹੀ ਹੋ ਗਈ ਸੀ ਬਰਨਾਲੇ ਇੱਕ ਦਿਨ ਪਹਿਲਾਂ ਹੋ ਗਈ ਦੂਜੇ ਦਿਨ ਮੀਟਿੰਗ ਹੋਈ ਫੇਰ ਲੱਖਾ ਜੀ ਨਾਲ ਉੱਥੇ 3 ਤਰੀਕ ਨੂੰ ਉੱਥੇ ਮੀਟਿੰਗ ਹੋ ਵੱਡੀ ਮੀਟਿੰਗ ਹੋਈ ਜੇ ਲੋਕਾਂ ਦੇ ਘਟਜ ਅੱਜ ਚੌਥੀ ਮੀਟਿੰਗ ਹੈ ਮੈਂ ਆਸ ਰੱਖਦਾ ਵੀ ਇਹਦੇ ਚੰਗੇ ਨਤੀਜੇ ਲੱਗਣਗੇ ਮੈਂ ਆਪ ਜੀ ਆਉਂਦੇ ਬਰਨ ਪ੍ਰਸ਼ਾਸਨ ਨੇ ਅੱਜ ਭਰੋਸਾ ਚੰਗੇ ਤੇ ਮੇਰੀ ਗੱਲ ਮੈਂ ਕੁਝ ਨਹੀਂ ਕਿਹਾ ਚੰਗੇ ਨਤੀਜੇ ਨਿਕਲਣਗੇ ਚੰਗੇ ਸੋਚਿਆ ਜਾਊਗਾ ਚੰਗੇ ਵੀ ਹੋਊਗਾ ਨਹੀਂ ਪ੍ਰਸ਼ਾਸਨ ਨੂੰ ਤੁਸੀਂ ਇਹ ਸਵਾਲ ਤਾਂ ਕੀਤਾ ਹੋਊਗਾ ਜਦੋਂ ਉੱਥੇ ਲਿਖਤੀ ਨਿਬੜ ਗਿਆ ਸੀ ਤਾਂ ਅੱਜ ਵਾਲੀ ਮੀਟਿੰਗ ਦਾ ਕੀ ਤੋਕ ਹੈ ਦੇਖੋ ਜੋ ਅੰਦਰ ਦਾ ਲੰਬੋ ਲਾਭੀ ਹੁੰਦੇ ਹੀ ਹੁੰਨੇ ਆ ਸਾਰਾ ਕੁਝ ਹੁੰਦਾ ਹੁੰਦਾ ਹੈ ਉਹ ਗਿਲਾ ਵੀ ਰੱਖਦੇ ਹੁੰਦੇ ਆ ਸਾਰਾ ਕੁਝ ਰੱਖਿਆ ਕਰਦੇ ਆ ਮੇਰਾ ਕਹਿਣ ਦਾ ਮਤਲਬ ਚੰਗੇ ਨਤੀਜੇ ਨਿਕਲਣਗੇ ਜੇ ਨਾ ਮੰਨੇ ਜੀ ਫਿਰ ਅਸੀਂ ਕਿਹੜਾ ਮੱਕੀ ਦੀ ਗੁਡਣੀ ਆ ਇਸੇ ਕੰਮ ਤੇ ਆ ਅਸੀਂ ਕਿਤੇ ਨਾ ਆ ਸਾਰੇ ਖੜੇ ਆ ਇਸੇ ਕੰਮ ਤੇ ਆਸੀਂ ਵੀ ਜੇ ਪ੍ਰਸ਼ਾਸਨ ਇਸੇ ਉਹ ਉੱਧਰ ਵੀ ਸੰਘਰਸ਼ ਚੱਲਣ ਦੇ ਉਹ ਕੋਈ ਗੱਲ ਨਹੀਂ ਅਸੀਂ ਸੂਲਣ ਬੰਦ ਵੀ ਕਰ ਰਹੇ ਆ ਮੇਰੀ ਗੱਲ ਸੁਣ ਕੇ 18 ਨੂੰ ਸਾਡੀ ਫੇਰ ਮੀਟਿੰਗ ਆ ਸਾਡੇ ਮੋਰਚੇ ਦੀ ਅਸੀਂ ਕਿਹੜਾ ਕਰੇ ਬੈਠੇ ਇਸੇ ਕੰਮ ਤੇ ਕੋਈ ਫਰਕ ਨਹੀਂ ਲੋਕ ਸਾਡੇ ਨਾਲ ਨੇ ਨੌਜਵਾਨ ਸਾਡੇ ਨਾਲ ਨੇ ਨੌਜਵਾਨੀ ਹੈਗੀ ਬਹੁਤ ਬੰਦਿਆਂ ਨੇ ਝੰਡੇ ਚ ਲਾਏ ਮੱਥਕੇ ਉਹ ਤਾਂ ਜੀ ਐ ਹੋ ਜੂਗਾ ਜੀ ਸ਼ੱਕੀ ਆ ਜੀ ਅਸੀਂ ਬੋਲੇ ਕੁਛ ਦਸ ਤੜੀ ਇੱਕੋ ਯਾਰ ਅਸੀਂ ਭੱਜ ਗਏ ਅਸੀਂ ਵੀ ਖੜੇ ਆ ਲੜਾਂਗੇ ਠੀਕ ਆ ਨਾ ਬਾਕੀ ਕੱਲਾ ਕੱਲਾ ਭਾਨੇ ਨੂੰ ਬਾਹਰ ਲਿਆਉਣ ਦਾ ਮਸਲਾ ਨਹੀਂ ਆ ਭਾਨੇ ਨੂੰ ਪਰਚੇ ਰੱਦ ਕਰਾਉਣ ਦਾ ਵੀ ਹੈ ਤਲਵਾਰੋਂ ਵੀ ਲੰਕੀ ਗਈ ਫਿਰ ਗੱਲ ਤਾਂ ਉੱਥੇ ਖੜੀ ਹੈ ਨਾ ਗਾਹਾਂ ਪਰਚੇ ਰੱਦ ਕਰਾ ਕੇ ਉਹਦੀ ਕੈਂਸਲੇਸ਼ਨ ਭਰ ਕੇ ਉਹ ਕੋਰਟ ਚ ਕਿਵੇਂ ਲਿਜਾਣੇ ਆ ਉੱਥੋਂ ਰੱਦ ਕਰਾਉਣੇ ਗੱਲ ਉੱਥੋਂ ਤੱਕ ਖੜੀ ਆ ਅਸੀਂ ਉੱਥੋਂ ਤੱਕ ਖੜੇ ਆ ਕਿਹੜੇ ਅਧਿਕਾਰੀਆਂ ਨਾਲ ਗੱਲ ਹੋਈ ਕਿਹੜੇ ਕਿਹੜੇ ਅਧਿਕਾਰੀ ਪੁਲਿਸ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ ਵਿੱਚ ਇੱਥੇ ਤਾਂ ਐਸਐਸਪੀ ਬਰਹੰਡਾ ਐਸਪੀ ਬਰਹੰਡਾ ਭਾਈ ਜੀ ਇੱਕ ਜਿਹੜਾ ਬੜਵਾਰ ਟੋਲ ਪਲਾਜੇ ਵਾਲੇ ਮਾਮਲੇ ਨੂੰ ਲੈ ਕੇ ਤਣਾਉਲੇ ਹੀ ਪਰ ਇਹ ਆ ਗੱਲ ਖਰਜ ਹੋਊਗਾ ਉਹ ਖਰਜ ਜਿਨਾਜ਼ਰ ਨਹੀਂ ਹੁੰਦਾ ਉਹਨਾਂ ਚਾਰ ਕੋਈ ਨਵੇੜਾ ਨਹੀਂ ਹੋਊਗਾ ਜੀ ਬਸ ਮੈਂ ਪਹਿਲਾਂ ਵੀ ਬੋਲਿਆ ਵੀ ਜਿਹੜਾ 3 ਤਰੀਕ ਨੂੰ ਵੀ ਪਰਚਾ ਹੋਇਆ ਉਹ ਵੀ ਵਿੱਚੇ ਹੀ ਆ ਇਹਦੇ ਉਹ ਐਨੇ ਵੀ ਪਾਸੇ ਆ ਉਹ ਬਾਕੀ ਜਿਹੜਾ ਬਾਕੀ ਜਿਹੜਾ ਜਿਵੇਂ ਏਜੰਡਾ ਚਲਾਉਣ ਵਾਲੀ ਲੱਖੇ ਨੇ ਗੱਲ ਕੀਤੀ ਆ ਵੀ ਜਿਹੜਾ ਇਹ ਜਾਂ ਵੀ ਜੀ ਇਹ ਫਲਾਣਾ ਬੰਦਾ ਕਿਵੇਂ ਪਹੁੰਚ ਗਿਆ ਸਰਜੀਤ ਕਿਵੇਂ ਪਹੁੰਚ ਗਿਆ ਲੱਖਾ ਕਿਵੇਂ ਪਹੁੰਚ ਗਿਆ ਬਾਕੀ ਨਹੀਂ ਪਹੁੰਚ ਸਕੇ ਇਹ ਇਹ ਕੋਈ ਮੈਨੂੰ ਲੱਗਦਾ ਵੀ ਸ਼ੱਕ ਖੜਾ ਕਰਨਾ ਵੀ ਦਾ ਭਾਅ ਫਿਰ ਉਹਨਾਂ ਨੂੰ ਸਰਕਾਰ ਨਾਲ ਮਿਲ ਕੇ ਗਏ ਸੀ ਤਾਂ ਮੈਂ ਕਿਹਾ ਕਾਕਾ ਕੋੜਾ ਗਿਆ ਲੱਖਾ ਗਿਆ ਉਧਰ ਆਪਣਾ ਜਸਵਿੰਦਰ ਲੰਗੋਵਾਲ ਗਿਆ ਮਤਲਬ ਜੇ ਕੋਈ ਜਾਵੜਿਆ ਆਪਣੀ ਹਿੰਮਤ ਨਾਲ ਹਿੰਮਤ ਨਾਲ ਆਪਣੀ ਚੌਕਸੀ ਨਾਲ ਜਾਵੜਿਆ ਪਾਸੇ-ਆਸੇ ਦੀ ਹੋ ਕੇ ਜਾਵੜਿਆ ਫਿਰ ਉਹਨੂੰ ਆਏ ਨਾ ਤਾਣ ਬਣਾਉਣਾ ਵੀ ਉਹ ਸਰਕਾਰ ਨਾਲ ਮਿਲਿਆ ਹੋਇਆ ਉਹ ਸੋ ਇਹ ਜੇ ਮੈਨੂੰ ਲੱਗਦਾ ਵੀ ਜੇ ਮੀਡੀਆ ਵਿੱਚ ਚੱਲਦਾ ਹੈ ਉਹ ਉਹਦਾ ਨੁਕਸਾਨ ਹੁੰਦਾ ਦਾ ਪਬਲਿਕ ਨੂੰ ਨੁਕਸਾਨ ਹੁੰਦਾ ਉਹਦਾ ਸਾਡੀ ਬੇਨਤੀ ਹੈ ਵੀ ਇਹ ਜੰਗ ਲਾ ਲਈ ਮੈਂ ਕਹਿੰਦਾ ਵੀ ਆਪਾਂ ਤੇ ਕੱਢੀ ਕਲਾ ਲੈਣੇ ਕਿੰਨੇ ਵਜੇ ਤੱਕ ਦਾ ਟਾਈਮ ਦਿੱਤਾ ਗਿਆ ਹੈਗਾ ਅੱਜ ਸ਼ਾਮ ਨੂੰ 12 ਵਜੇ ਤੱਕ ਨੂੰ ਦੇਖੋ ਜੀ 10 ਤਰੀਕ ਜਿਹੜੀ ਖਤਮ ਹੋਊਗੀ ਰਾਤ ਦੇ 12 ਵਜੇ ਖਤਮ ਹੁੰਦੀ ਹੈ ਜੇ 12 ਵਜੇ ਨੂੰ ਰਿਹਾਈ ਹੋ ਗਈ ਤਾਂ ਸਮਝੌਤਾ ਲਾਗੂ ਹੋ ਗਿਆ ਜੇ ਰਾਤ ਦੇ 12 ਵਜੇ ਤੱਕ ਰਿਹਾਈ ਨਹੀਂ ਹੁੰਦੀ ਫਿਰ ਸਮਝੌਤੇ ਤੋਂ ਭੱਜ ਗਏ